ਚਲ ਗਿਆ ਵੇ ਮੇਰੇ ਸੋਹਣਿਆ ਗਿੰਦਰਾ ਵੇ, ਸੋਹਣਿਆ ਪੁੱਤਾ ਵੇ ਮੇਰੇ।
ਮੇਰੇ ਤੇ ਰਿਹਾ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਮੈਂ ਉਹਦੇ ਬਿਨਾਂ ਨਹੀਂ ਰਹਿੰਦੀ।
ਕੁੱਟ ਕੁੱਟ ਕੇ ਮਾਰਿਆ ਮੇਰੇ ਮੁੰਡੇ ਨੂੰ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਆਪਣੇ ਪੁੱਤਾਂ ਦੀਆਂ ਲਾਸ਼ਾਂ ਵੇਖ ਕੇ ਭੁੱਬਾਂ ਮਾਰ-ਮਾਰ ਰੋਂਦੀਆਂ ਇਹ ਮਾਵਾਂ, ਤਸਵੀਰਾਂ ਵੇਖ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਇਹ ਲਾਸ਼ਾਂ ਉਹਨਾਂ ਨੌਜਵਾਨਾਂ ਦੀਆਂ ਨੇ ਜਿਨ੍ਹਾਂ ਦਾ ਪਿਛਲੇ ਦਿਨੀ ਪੀਲੀਭੀਤ ਦੇ ਵਿੱਚ ਪੁਲਿਸ ਦੇ ਵੱਲੋਂ ਐਨ+ਕਾਉਂਟਰ ਕੀਤਾ ਗਿਆ। ਇਲਜ਼ਾਮ ਸੀ ਕਿ ਇਹਨਾਂ ਨੇ ਗੁਰਦਾਸਪੁਰ ਚੌਂਕੀ ਤੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਏ, ਪਰ ਮਾਵਾਂ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਕਿਹਾ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਉਹਨਾਂ ਦੇ ਪੁੱਤਾਂ ਨੂੰ ਕੁੱਟ-ਕੁੱਟ ਕੇ ਝੂਠਾ ਮੁਕਾਬਲਾ ਬਣਾ ਕੇ ਮਾਰਿਆ ਗਿਆ ਏ। ਦੱਸਦੀ ਕਿ ਅੱਜ ਜਿਵੇਂ ਹੀ ਆਪਣੇ ਚਾਵਾਂ ਨਾਲ ਪੁੱਤਾਂ ਦੀਆਂ ਲਾਸ਼ਾਂ ਨੂੰ ਮਾਵਾਂ ਨੇ ਵੇਖਿਆ ਤਾਂ ਉਹਨਾਂ ਦੀਆਂ ਧਾਹਾਂ ਨਿਕਲ ਗਈਆਂ।
ਚਲ ਗਿਆ ਵੇ ਮੇਰੇ ਸੋਹਣਿਆ ਗਿੰਦਰਾ ਵੇ, ਸੋਹਣਿਆ ਪੁੱਤਾ ਵੇ ਮੇਰੇ।
ਅੱਜ ਤਿੰਨਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਗੁਰਦਾਸਪੁਰ ਦੇ ਵਿੱਚ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਲਿਆ ਕੇ ਤਿੰਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਗਈ ਤੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਹੈ, ਨੌਜਵਾਨਾਂ ਨੂੰ ਨਸ਼ੇ ਨੇ ਬਰਬਾਦ ਕਰ ਛੱਡਿਆ ਏ।
ਡੈਡ ਬੋਡੀ ਮੈਂ ਹੀ ਲੈਣ ਗਿਆ ਹਾਂ। ਮੇਰੇ ਤੇ ਰਿਹਾ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਕੋਈ ਦੱਸੀ ਗੱਲਬਾਤ ਵੀ ਕੀ ਹੋਇਆ ਸੀਗਾ? ਉਹਨਾਂ ਨੇ ਪੁੱਛਿਆ ਕੁਛ ਉੱਥੇ ਜਾ ਕੇ ਉਹਨਾਂ ਨੂੰ?
ਉਹਨਾਂ ਕੁਛ ਨਹੀਂ ਦੱਸਿਆ।
ਤੁਹਾਨੂੰ ਕੀ ਲੱਗਦਾ?
ਸਾਨੂੰ ਜਦੋਂ ਕਈ ਗੱਲ ਦਾ ਪਤਾ ਨਹੀਂ ਕੀ ਕਹਿ ਸਕਦੇ ਕਿਸੇ ਨੂੰ।
ਲੱਗਦਾ ਧੱਕਾ ਕੀਤਾ ਕਿਤੇ ਨਾ ਕਿਤੇ?
ਧੱਕਾ ਸਾਡੇ ਨਾਲ ਧੱਕਾ ਹੋ ਗਿਆ। ਮੈਂ ਤੇ ਬੁਰੀ ਗੱਲ ਨਹੀਂ ਮੈਂ ਕਰਦਾ, ਮੈਂ ਤੇ ਇੱਕ ਮੈਸੇਜ ਦੇਵਾਂਗਾ ਸਾਰੀ ਜਨਤਾ ਨੂੰ ਵੀ ਜਿੱਦਾਂ ਅੱਜ ਸਾਡੇ ਨਾਲ ਹੋਇਆ ਨਾ, ਦੁਬਾਰਾ ਇਹ ਕੰਮ ਕਿਸੇ ਨਾਲ ਨਾ ਹੋਵੇ। ਸਰਕਾਰਾਂ ਨਸ਼ਾ ਰੋਕਣ, ਨਸ਼ਾ ਨਾ ਵਿਕੇ, ਨਾ ਬੱਚੇ ਖਾਣ, ਨਾ ਇਹ ਪਾਸੇ ਤੁਰਨ। ਇਹ ਨਸ਼ੇ ਕਾਰਨ ਹੁੰਦਾ ਸਭ ਕੁਝ।
ਗਲਤ ਰਾਏ ਪਾਈ।
ਜਿਹੜੇ ਲੋਕ ਬਾਹਰ ਬੈਠੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ, ਨਸ਼ਿਆਂ ਦੇ ਲਾਲਚ ਦੇ ਕੇ, ਬੱਚਿਆਂ ਨੂੰ ਪੈਸੇ ਦੇ ਲਾਲਚ ਦੇ ਕੇ ਪੁੱਠੇ ਪਾਸੇ ਤੋਰਦੇ ਨੇ, ਸਰਕਾਰ ਉਹਨਾਂ ਨੂੰ ਰੋਕੇ, ਉਹਨਾਂ ਨੂੰ ਉਹਨਾਂ ਫੜੇ।
ਤੁਹਾਡੇ ਕੀ ਲੱਗਦਾ ਮੁੰਡੇ ਨੂੰ ਮਤਲਬ ਬਾਹਰੋਂ ਤੋਰਿਆ ਗਿਆ ਬੱਚੇ ਨੂੰ, ਗਲਤ ਰਸਤਾ ਤੁਹਾਡੇ ਬੱਚੇ ਨੂੰ ਲੱਗਦਾ?
ਵੀ ਬੱਚੇ ਨੂੰ ਗਲਤ ਹੁਣ ਇੱਥੋਂ ਇਹ ਪੀਲੀ ਪੀ ਦੇ ਦਿਖਦੇ ਉਹਦੇ 'ਚ ਕਿੱਦਾਂ ਪਹੁੰਚ ਸਕਦਾ ਬੱਚਾ?
ਲੱਗਦਾ ਜਿਹੜੇ ਬਾਹਰ ਬੈਠੇ ਉਹ ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੁਣ ਮੈਨੂੰ ਇਸ ਗੱਲ ਦਾ ਕਿ ਪਤਾ, ਬੱਚਾ ਸਾਡਾ ਗਲਤ ਹੋ ਗਿਆ ਨਾ, ਸਾਡਾ ਬੱਚਾ ਤੇ ਚੱਲ ਗਿਆ ਸਾਡੇ ਹੱਥੋਂ।
ਆ ਬਾਹਰ ਬੈਠਾ ਬਾਹਰ।
ਹੁਣ ਭਾਵੇਂ ਕਿਤੇ ਬੈਠਾ ਹੋਇਆ, ਸਾਨੂੰ ਇਸ ਗੱਲ ਦਾ ਕੀ ਪਤਾ, ਭਾਵੇਂ ਸਾਡੇ ਵਿੱਚ ਕੋਈ ਇੱਥੇ ਕੋਲ, ਤੁਹਾਨੂੰ ਕੀ ਪਤਾ?
ਹੂੰ।
ਜੇ ਸਾਨੂੰ ਪਤਾ ਹੀ ਨਹੀਂ ਵੀ ਸਾਡੇ ਬੱਚੇ ਨਾਲ ਕਿਸੇ ਨੇ ਕੀ ਕੀਤਾ ਕੀ ਨਹੀਂ, ਮੈਂ ਕੀ ਕਹਿ ਸਕਦਾ ਕਿਸੇ ਨੂੰ। ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਸਰਕਾਰ ਇਸ ਗੱਲ ਤੇ ਰੋਕ ਲਾਵੇ,
ਹੂੰ। ਨਸ਼ੇ ਰੋਕ ਲੱਗ।
ਨਸ਼ੇ ਤੇ ਰੋਕ ਲਾਵੇ, ਨਸ਼ੇ ਬੱਚੇ ਨਾ ਕਰਨ, ਨਾ ਨਸ਼ੇ ਵੇਚਣ। ਸ਼ਰੇਆਮ ਨਸ਼ਾ, ਸਵੇਰੇ ਸਵੇਰੇ ਮੇਲਾ ਲੱਗਾ ਹੁੰਦਾ ਹਸਪਤਾਲ ਦੇ ਵਿੱਚ ਹਸਪਤਾਲ ਲੱਗੇ।
ਤੁਸੀਂ ਹੁਣ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਜਾਂਚ ਦੀ ਮੰਗ ਕੀ ਕਰ ਸਕਦੇ ਜਦੋਂ ਸਾਨੂੰ ਕਿਸੇ ਗੱਲ ਪਤਾ ਹੀ ਨਹੀਂ ਕਿਹਦਾ ਨਾਂ ਲਵਾਂਗੇ। ਜੇ ਕੰਮ ਜਾਂਚ ਕਰੋ, ਉਹਨਾਂ ਦੱਸੋ ਕਿਹਦੀ ਜਾਂਚ ਕਰੀਏ।
ਤੁਹਾਡੇ ਸਾਹਮਣੇ ਸਹੀ ਮਾਰਿਆ ਗਿਆ, ਕਿੱਦਾਂ ਗਲਤ ਮਾਰਿਆ ਗਿਆ?
ਵੀ ਸਾਡਾ ਘਰੋਂ ਸਾਡਾ ਬੱਚਾ ਪੁੱਤ ਤੁਰ ਗਿਆ, ਹਜੇ ਕਿੱਦਾਂ ਕਹਿ ਸਕਦੇ ਹਾਂ ਸਹੀ ਹੈ?
ਹੂੰ, ਗਲਤੀ ਹੈ।
ਜੀ ਜੀ।
ਕੀ ਕੋਈ ਦਬਾਅ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਤੁਸੀਂ ਹੋਰ ਤੁਸੀਂ ਕਹਿ ਰਹੇ ਸੀ ਵੀ ਜਾਂਚ
ਨਹੀਂ, ਮੈਨੂੰ ਨਹੀਂ ਕਿਸੇ ਨੇ ਮੈਨੂੰ ਕਿਸੇ ਕੀ ਦਬਾਉਣਾ ਹੈ।
ਤੇ ਪੁਲਿਸ ਵਾਲੇ ਕੋਈ ਅਧਿਕਾਰੀ ਇੱਥੇ ਆਇਆ ਨਹੀਂ ਸੰਸਕਾਰ ਦੇ, ਤੁਹਾਨੂੰ ਵੀ ਲੱਗਦਾ ਵੀ ਉਹ ਕਿੱਥੋਂ?
ਨਹੀਂ, ਪੁਲਿਸ ਵਾਲੇ ਵੈਸੇ ਜੇ ਸਾਡੇ ਨਾਲ ਬਥੇਰਾ ਉਹਨਾਂ ਨੇ ਹੈਲਪ ਸਾਡੇ ਕੀਤੀ ਹੈ। ਸਾਡੇ ਡੀਐਸਪੀ, ਐਸਐਸਪੀ ਸਾਹਿਬ, ਸਾਰੇ ਐਸਐਚਓ ਜਿਹਨੇ ਸਾਰੇ ਸਾਡੇ, ਮੈਂ ਐਸਆਈ, ਤਿੰਨ ਗੱਡੀਆਂ ਗਈਆਂ ਸਾਡੇ ਨਾਲ, ਉਹਨਾਂ ਨੇ ਹੈਲਪ ਸਾਡੀ ਬਹੁਤ ਕੀਤੀ ਹੈ। ਮੰਨ ਕੇ ਸਾਨੂੰ ਉਹਨਾਂ ਚਾਹ ਦਾ ਘੁੱਟ ਪੀਣ ਤਾਂ ਆਪਣੇ ਪੱਲਿਓਂ ਸਭ ਖਰਚਾ ਕੀਤਾ ਉਹਨਾਂ ਨੇ।
ਜੇ ਡੈਡ ਬੋਡੀ ਲੈਣ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕੀ ਗੱਲਬਾਤ ਹੋਈ? ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿੱਦਾਂ ਇੱਥੇ ਪਹੁੰਚੇ ਜਾਂ ਤੁਸੀਂ ਕੀ ਜਾਂਚ ਕੀਤੀ ਉੱਥੇ?
ਕੋਸ਼ਿਸ਼ ਕੋਈ ਪੁੱਛਣ ਦੀ ਬਹੁਤ ਕੀਤੀ ਹੈ, ਪਰ ਸਾਨੂੰ ਕਿਸੇ ਨੇ ਸਹੀ ਦੱਸੀ ਨਹੀਂ।
ਦੱਸੇ ਨਹੀਂ ਕਿਸੇ ਨੇ।
ਤੁਸੀਂ ਇਹ ਨਹੀਂ ਪੁੱਛਿਆ ਬੱਚੇ ਕਿੱਦਾਂ ਪਹੁੰਚੇ ਇੱਥੇ?
ਬੱਚੇ ਹੁਣ ਬੰਦੇ, ਬੱਚੇ ਹੁਣ ਮੈਂ ਆ ਗਏ ਕਿ ਪਤਾ ਨੀ ਕਿੱਦਾਂ ਆਏ, ਕਿੱਦਾਂ ਨਹੀਂ ਆਏ।
ਜਦੋਂ ਡੈਡ ਬੋਡੀ ਲੈਣ ਗਏ, ਉਹਦੇ ਡੈਡ ਬੋਡੀ ਕਿਹੜੇ ਹਾਲਾਤਾਂ 'ਚ ਸੀ ਉੱਥੇ?
ਵੀ ਅਸੀਂ ਉਦੋਂ ਅਸੀਂ ਵੀ ਆਏ, ਅਸੀਂ ਨਹੀਂ ਉਦੋਂ ਅੰਦਰ ਗਏ।
ਲੱਭ ਗਏ।
ਹਾਂਜੀ, ਅੰਦਰ ਨਹੀਂ ਆ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਤੇ ਅਸੀਂ ਤਾਂ ਹੁਣ ਇਹੀ ਚਾਹੁੰਦੇ ਸਰਕਾਰ ਨੂੰ ਵੀ ਸਰਕਾਰ ਸਾਡਾ ਕੋਈ ਇਨਸਾਫ ਕਰੇ, ਕੁਛ ਸੋਚੇ। ਸਾਡੇ ਗਰੀਬ ਅਸੀਂ, ਮੈਂ ਦਿਹਾੜੀਦਾਰ, ਦਿਹਾੜੀ ਕਰਨਾ ਵਾ,
ਦਿਹਾੜੀ ਕਰਦੇ ਭਾਜੀ, ਕਿਰਾਏ ਤੇ ਰਹਿੰਦੇ ਇਹ।
ਤੇ ਕਿਰਾਏ ਦੇ ਰੈਂਟ ਤੇ ਮੈਂ ਰਹਿਣ ਡਿਆ ਵਾਂ।
ਠੀਕ ਹੈ।
ਦੱਸਦੇ ਕਿ ਬੀਤੇ ਦਿਨੀ ਯੂਪੀ ਦੇ ਪੀਲੀਭੀਤ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਐਨ+ਕਾਊਂਟਰ ਕੀਤਾ ਗਿਆ ਸੀ। ਪੰਜਾਬ ਦੇ ਤਿੰਨਾਂ ਨੌਜਵਾਨਾਂ ਨੂੰ ਮਾਰਿਆ ਗਿਆ ਸੀ। ਇਲਜ਼ਾਮ ਸੀ ਕਿ ਇਹਨਾਂ ਨੇ ਗੁਰਦਾਸਪੁਰ ਦੀ ਪੁਲਿਸ ਚੌਂਕੀ ਦੇ ਵਿੱਚ ਗ੍ਰਨੇਡ ਦੇ ਨਾਲ ਹਮਲਾ ਕੀਤਾ ਹੈ। ਪੁਲਿਸ ਦਾ ਕਹਿਣਾ ਸੀ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੇ ਵੱਲੋਂ ਪਹਿਲਾਂ ਪੁਲਿਸ ਤੇ ਗੋਲੀ ਚਲਾਈ ਗਈ, ਉਸ ਤੋਂ ਬਾਅਦ ਇਹਨਾਂ ਤਿੰਨਾਂ ਨੌਜਵਾਨਾਂ ਦਾ ਐਨ+ਕਾਊਂਟਰ ਕੀਤਾ ਗਿਆ। ਪਰ ਪਰਿਵਾਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਝੂਠਾ ਮੁਕਾਬਲਾ ਬਣਾ ਕੇ ਉਹਨਾਂ ਦੇ ਪੁੱਤਾਂ ਦੀ ਜਾਨ ਲਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.